ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾ ਰਹੇ ਹਾਂ ਜੀ ਵਾਈਟਨਿੰਗ ਲਈ ਕਰੀਮ। ਇਹ ਆਪਾਂ ਚਾਵਲ 70% ਬਣਾ ਲਏ ਸੀਗੇ, ਪਕਾ ਲਏ, ਮਤਲਬ ਪਾਣੀ ਪਾ ਕੇ ਇਹਨਾਂ ਨੂੰ ਪਕਾ ਲੈਣਾ, ਜਿਵੇਂ ਆਪਾਂ ਚਾਵਲ ਬਣਾਉਂਦੇ ਆ ਜੀ। ਤੇ ਉਹਦੇ ਵਿੱਚ ਦੁੱਧ ਪਾ ਲਿਆ ਸੀਗਾ, ਦੁੱਧ ਪਾ ਕੇ ਤੇ ਹੁਣ ਆਪਾਂ ਇਹਨਾਂ ਨੂੰ ਮਿਕਸੀ ਜਾਰ 'ਚ ਪਾਵਾਂਗੇ ਤੇ ਇਹਨਾਂ ਦਾ ਪੇਸਟ ਬਣਾਵਾਂਗੇ। ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਈਏ ਜੀ ਮਿਕਸੀ 'ਚ ਪਾ ਕੇ। ਲੋ ਜੀ, ਆਪਾਂ ਮਿਕਸੀ 'ਚ ਪੀਹ ਲਿਆ ਇਹ ਚਾਵਲ ਤੇ ਦੁੱਧ, ਜਿਹੜੇ ਦੁੱਧ 'ਚ ਭਿਉਂ ਕੇ ਰੱਖੇ ਸੀ ਚਾਵਲ। ਚਾਵਲ ਕੁੱਕ ਕੀਤੇ ਹੋਏ ਆਪਣੇ, ਪਾਣੀ 'ਚ ਭਿਉਂਤੇ ਹੋਏ ਨਹੀਂ ਹੈਗੇ ਜੀ। ਇਹਨਾਂ ਨੂੰ ਹੁਣ ਆਪਾਂ ਇਸ ਤਰ੍ਹਾਂ ਕੱਪੜੇ ਦੀ ਮਦਦ ਨਾਲ ਜਾਂ ਤੁਸੀਂ ਇਸ ਤਰ੍ਹਾਂ ਇਹਨਾਂ ਨੂੰ, ਜਿਹੜੇ ਇਹਦੇ ਵਿੱਚ ਕੋਈ ਪੀਸ ਰਹਿ ਜਾਣਗੇ ਜੋ ਸਾਰੇ ਨਿਕਲ ਜਾਣਗੇ ਤੇ ਆਪਾਂ ਨੂੰ ਆਪਣੀ ਕਰੀਮ ਹੈ ਜਿਹੜੀ ਉਹ ਤਿਆਰ ਮਿਲ ਜੂਗੀ। ਇਸ ਤਰ੍ਹਾਂ ਕਰਕੇ ਆਪਾਂ ਸਾਰੀ ਕਰੀਮ ਹੈ ਜਿਹੜੀ ਉਹ ਲੈ ਲਾਂਗੇ। ਇਹ ਜੀ ਕਰੀਮ ਹੈ ਜਿਹੜੀ ਜੀ, ਇਹ ਆਪਾਂ ਨੂੰ ਬਾਜ਼ਾਰ ਚੋਂ ਇੰਨਾ ਕੁ ਇਹਦਾ ਕਮਾਲ ਹੈ ਫੇਸ ਤੇ। ਤੁਸੀਂ ਹੁਣ ਗਰਮੀਆਂ ਦੇ ਵਿੱਚ ਘਰੇ ਬਣਾ ਕੇ ਲਾਓ, ਸਿਰਫ ਤਿੰਨ ਚੀਜ਼ਾਂ ਤੋਂ ਇਹ ਕਰੀਮ ਬਣ ਜਾਂਦੀ ਹੈ ਔਰ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਹੈ। ਮੈਂ ਅੱਜ ਦੂਜੀ ਵਾਰ ਬਣਾ ਰਹੀ ਹਾਂ। ਪਹਿਲਾਂ ਜਦੋਂ ਮੈਂ ਵੀਡੀਓ ਮਤਲਬ ਬਣਾਈ ਸੀ ਘਰੇ, ਤਾਂ ਮੈਂ ਇਹਦੀ ਵੀਡੀਓ ਨਹੀਂ ਬਣਾਈ ਸੀ। ਅੱਜ ਮੈਂ ਇਹਦੀ ਵੀਡੀਓ ਬਣਾ ਰਹੀ ਹਾਂ ਕਿਉਂਕਿ ਇਹਦੇ ਰਿਜ਼ਲਟ ਬਹੁਤ ਵਧੀਆ ਹੈ। ਆਪਾਂ ਸਿਰਫ ਤਿੰਨ ਚੀਜ਼ਾਂ ਦੇ ਨਾਲ ਇਹਨੂੰ ਰੈਡੀ ਕਰ ਲਾਂਗੇ ਔਰ ਇਹ ਬਾਜ਼ਾਰ ਦੇ ਵਿੱਚ 1000 ਰੁਪਏ ਤੋਂ ਘੱਟ ਨਹੀਂ ਮਿਲਦੀ ਜੀ, ਰਾਈਸ ਵਾਲੀ ਜਿਹੜੀ ਹੈਗੀ ਹੈ। ਲਓ ਜੀ, ਇਹ ਆਪਣੀ ਕਰੀਮ ਹੈ ਜਿਹੜੀ ਇਸ ਤਰ੍ਹਾਂ ਨਿਕਲ ਆਈ ਹੈ। ਹੁਣ ਆਪਾਂ ਇਹਦੇ ਵਿੱਚ ਕੀ ਕੀ ਪਾਵਾਂਗੇ? ਆਪਾਂ ਲਏ ਜੀ ਦੋ aloe vera, vitamin E, sorry, ਦੋ ਵਿਟਾਮਿਨ ਈ ਦੇ ਕੈਪਸੂਲ ਲਏ ਆ। ਵਿਟਾਮਿਨ ਈ ਹੈ ਜਿਹੜਾ ਉਹ ਖੂਬਸੂਰਤੀ ਦਾ ਇੱਕ ਰਾਜ ਹੈ, ਆਪਣੀ ਸਕਿਨ ਲਈ ਬਹੁਤ ਹੀ ਵਧੀਆ ਪ੍ਰੋਡਕਟ ਹੈ ਇਹ, ਸਾਰੇ ਜਾਣਦੇ ਆ, ਹਨਾ। ਤੇ ਆਪਾਂ ਲਵਾਂਗੇ ਇੱਕ ਚਮਚ ਐਲੋਵੇਰਾ। ਇਹ ਐਲੋਵੇਰਾ ਜੀ ਮੇਰੇ ਕੋਲ ਵਾਈਟ, ਆਪਾਂ ਇੱਕ ਚਮਚ ਇਹਦਾ ਲਵਾਂਗੇ। ਗਰਮੀਆਂ ਦੇ ਵਿੱਚ ਆਪਣੀ ਫੇਸ ਲਈ ਬਹੁਤ ਵਧੀਆ ਇਹ ਵੀ। ਤੇ ਇਹਦਾ ਇੱਕ ਐ ਸਮੂਥਲੀ ਇਹਨੂੰ ਐ ਕਰ ਲਾਂਗੇ ਇਹਦੇ ਵਿੱਚ ਮਿਕਸ।
ਆਪਾਂ 2 ਚਮਚ ਪਾ ਲਏ ਜੀ ਐਲੋਵੇਰਾ ਦੇ, ਕਿਉਂਕਿ ਆਪਣੀ ਕਰੀਮ ਜ਼ਿਆਦੇ ਹੈ, ਇਸ ਕਰਕੇ ਮੈਂ 1 ਚਮਚ ਹੋਰ ਐਡ ਕਰ ਲਿਆ। ਫਿਰ ਕਾਫੀ ਦਿਨ ਵਧੀਆ ਚੱਲੂਗੀ ਇਹ। ਆਪਾਂ 15 ਤੋਂ 20 ਦਿਨ ਫਰਿੱਜ ਦੇ ਵਿੱਚ ਇਹਨੂੰ ਰੱਖ ਕੇ ਡੇਲੀ ਲਾ ਸਕਦੇ ਹਾਂ। ਗਰਮੀਆਂ ਦੇ ਵਿੱਚ ਬਹੁਤ ਵਧੀਆ ਜੀ, ਟੈਨਿੰਗ ਵਗੈਰਾ ਸਾਰੀ ਰਿਮੂਵ ਹੋ ਜਾਂਦੀ ਹੈ ਇਹਦੇ ਨਾਲ। ਤੁਸੀਂ ਰਾਤ ਨੂੰ ਪੈਣ ਲੱਗੇ ਲਾ ਕੇ ਪੈ ਜਾਓ, ਸਵੇਰ ਮੂੰਹ ਧੋ ਲਓ। ਐਂ ਵੀ ਨਹੀਂ ਹੈਗਾ ਵੀ ਤੁਸੀਂ ਲਾ ਕੇ 15 ਮਿੰਟ ਫਿਰ ਉਸ ਤੋਂ ਬਾਅਦ ਮੂੰਹ ਧੋਣਾ। ਇੱਕ ਵਾਰੀ ਆਪਦੇ ਫੇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ, ਫਿਰ ਉਸ ਤੋਂ ਬਾਅਦ ਬਸ ਇਹਨੂੰ ਲਗਾ ਲਓ ਜੀ, ਨਾਲੇ ਹੱਥਾਂ ਤੇ, ਨਾਲੇ ਧੌਣ ਤੇ, ਨਾਲੇ ਬਾਹਾਂ ਤੇ, ਨਾਲੇ ਫੇਸ ਤੇ। ਲਓ ਜੀ, ਦੇਖੋ, ਇਸ ਤਰ੍ਹਾਂ ਆਪਣੀ ਇਹ ਕਰੀਮ ਹੈ ਜਿਹੜੀ ਬਣ ਗਈ। ਇਹ ਆਪਣੇ ਕੋਲੇ ਹੈਗੀ ਹੈ ਗਲੈਸਰੀਨ, ਗਲੈਸਰੀਨ ਹੈ ਜੀ। ਇਹਦਾ ਆਪਾਂ ਪਾਵਾਂਗੇ ਅੱਧਾ ਚਮਚ। ਲਓ ਜੀ, ਗਲੈਸਰੀਨ ਵੀ ਆਪਣੇ ਸਕਿਨ ਲਈ ਵਧੀਆ ਕੰਮ ਕਰਦੀ ਹੈ ਜੀ। ਤੁਸੀਂ ਕੋਈ ਵੀ ਕੱਚ ਦੀ ਸ਼ੀਸ਼ੀ ਲੈ ਕੇ ਉਹਦੇ ਵਿੱਚ ਪਾ ਕੇ ਸਟੋਰ ਕਰ ਸਕਦੇ ਹੋ ਤੇ ਆਪਣੇ ਫੇਸ ਤੇ ਲਗਾਓ ਜੀ, ਤੇ ਫਿਰ ਮੈਨੂੰ ਦੱਸਿਓ ਵੀ ਰਿਜ਼ਲਟ ਕਿਸ ਤਰ੍ਹਾਂ ਦੇ ਹੈ। ਮੈਂ ਜਿੰਨੀਆਂ ਵੀ ਆਪਦੇ ਚੈਨਲ ਦੇ ਉੱਤੇ ਵੀਡੀਓ ਪਾਈਆਂ ਨੇ, ਪਹਿਲਾਂ ਮੈਂ ਉਹ ਆਪ ਯੂਜ਼ ਕੀਤੀਆਂ ਨੇ ਜੀ, ਫੇਰ ਹੀ ਮੈਂ ਉਹ ਤੁਹਾਨੂੰ ਵੀਡੀਓ ਦਿੱਤੀ ਹੈ ਗਾਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਟੈਕਸਚਰ ਬਣ ਗਿਆ ਆਪਣੀ ਕਰੀਮ ਦਾ। ਤੇ ਤੁਸੀਂ ਇਹਨੂੰ ਮਤਲਬ ਰਾਤ ਨੂੰ ਪੈਣ ਲੱਗੇ ਫੇਸ ਤੇ ਡੇਲੀ ਲਗਾ ਕੇ ਪਾਓ। 5 ਮਿੰਟ, 2 ਤੋਂ 5 ਮਿੰਟ ਇਹਦੀ ਮਾਲਿਸ਼ ਕਰ ਲਓ ਤੇ ਬਸ ਉਸੇ ਤਰ੍ਹਾਂ ਪੈ ਜਾਓ। ਸਵੇਰ ਮੂੰਹ ਧੋਓ ਤੇ ਫਿਰ ਦੇਖਿਓ ਤੁਸੀਂ ਇਹਦਾ ਕਮਾਲ, 15 ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲ ਜੂਗਾ ਜੀ। ਇਹ ਪਹਿਲਾਂ ਮੈਂ ਵਰਤੀ ਹੋਈ ਹੈ। ਦੇਖੋ, ਸਾਰਾ ਕੁਝ ਐ ਮਿਕਸ ਹੋ ਗਿਆ, ਕੋਈ ਕੁਝ ਵੀ ਆਪਾਂ ਨੂੰ ਉਹ ਨਹੀਂ ਦਿਖ ਰਿਹਾ। ਆਪਣੇ ਕੋਲੇ ਸ਼ੀਸ਼ੀ ਹੈ ਜੀ ਕੱਚ ਦੀ, ਮੈਂ ਧੋ ਲਈ ਸੀ ਤੇ ਆਪਾਂ ਇਹਦੇ ਵਿੱਚ ਪਾ ਲਾਂਗੇ। ਮੈਂ ਜਿੰਨੀਆਂ ਵੀ ਮੈਂ ਗੱਲ ਕਰਦੀ ਸੀ ਜੀ, ਵੀਡੀਓ ਜਿਹੜੀਆਂ ਆਪਾਂ ਪਾਈਆਂ ਵੀ ਉਹ ਮੈਂ ਸਾਰੀਆਂ ਪਹਿਲਾਂ ਯੂਜ਼ ਕੀਤੀਆਂ ਹੋਈਆਂ, ਤੇ ਤੁਸੀਂ ਮਤਲਬ ਉਹਨਾਂ ਨੂੰ ਵਰਤ ਕੇ ਦੇਖੋ। ਇਸ ਤਰ੍ਹਾਂ ਜੀ ਬਸ ਪਾ ਕੇ ਫਰਿੱਜ 'ਚ ਰੱਖ ਲਓ। ਕਿਸੇ ਵੀ ਕੱਚ ਦੀ ਸ਼ੀਸ਼ੀ 'ਚ ਪਾਉਣੀ ਜੀ ਇਸ ਤਰ੍ਹਾਂ ਨਾ, ਜਿਵੇਂ ਆ ਦੇਖੋ, ਇਹ ਆਪਾਂ ਇਸ ਤਰ੍ਹਾਂ ਲਗਾ ਲਈਏ। ਜਿਵੇਂ ਮੇਰੇ ਹੱਥ ਸਾਫ਼ ਸੀਗੇ ਤਾਂ ਆਪਾਂ ਇਸ ਤਰ੍ਹਾਂ ਹੱਥਾਂ ਤੇ ਲਗਾ ਲੈਣੀ ਹੈ।
ਇਹ ਵਿੱਚ ਹੀ ਰਚ ਜੂਗੀ ਜੀ। ਕੁਛ ਵੀ ਇਹਨੂੰ ਫੇਸ ਨੂੰ ਆਪਾਂ ਨੂੰ ਰਾਤ ਨੂੰ ਧੋਣ ਦੀ ਲੋੜ ਨਹੀਂ। ਤੁਸੀਂ ਸਵੇਰ ਦੇਖਿਓ ਫਿਰ ਆਪਦਾ ਫੇਸ ਐ ਸੌਫਟ ਤੇ ਵਾਈਟਨਿੰਗ ਆਊਗੀ ਜੀ ਇਹਦੇ ਤੇ, ਤੁਹਾਡੇ ਫੇਸ ਤੇ, ਚਿਹਰੇ ਤੇ। ਜਿਹੜਾ ਗਰਮੀਆਂ ਦੇ ਵਿੱਚ ਆਪਣਾ ਫੇਸ ਐ ਹੋ ਜਾਂਦਾ ਨਾ ਧੁੱਪ ਨਾਲ ਮੱਚ ਕੇ, ਤੇ ਐ ਫੇਸ ਤੇ ਉਹ ਹੋ ਜੂਗੀ। ਦੇਖੋ, ਲੱਗਦਾ ਵੀ ਲਾਈਏ, ਦੇਖੋ ਕਿੰਨੀ ਸ਼ਾਈਨ ਕਰਦਾ ਨਾਲੇ। ਤੁਸੀਂ ਜਦੋਂ 15 ਦਿਨ ਇਹ ਯੂਜ਼ ਕਰ ਲਈ ਜੀ, ਤੁਹਾਨੂੰ ਆਪਣੇ ਆਪ ਰਿਜ਼ਲਟ ਮਿਲੂਗਾ। ਮੇਰੇ ਚੈਨਲ ਦੇ ਉੱਤੇ ਪਹਿਲਾਂ ਵੀ ਮੈਂ ਵੀਡੀਓ ਪਾਈਆਂ ਨੇ ਜੀ ਇਸ ਤਰ੍ਹਾਂ ਦੀਆਂ, ਤੇ ਤੁਸੀਂ ਉਹ ਵੀ ਦੇਖਿਓ ਤੇ ਮੈਨੂੰ ਵਰਤ ਕੇ ਰਿਜ਼ਲਟ ਦੱਸਿਓ ਵੀ ਕਿਸ ਤਰ੍ਹਾਂ ਲੱਗੀ ਤੁਹਾਨੂੰ। ਤੇ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਜੀ, ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਆਪਾਂ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈਏ ਇਸ ਕੰਮ ਦੀ। ਔਰ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਆ ਕਰੋ ਜੀ ਵੀਡੀਓ, ਤੇ ਫੁੱਲ ਵਾਚ ਦੇਖਿਆ ਕਰੋ ਜੀ ਵੀਡੀਓ ਸਾਡੀ। ਧੰਨਵਾਦ ਜੀ ਵੀਡੀਓ ਦੇਖਣ ਲਈ।